ਸਾਢੇ 14 ਲੱਖ ਦਾ ਨੋਟਾਂ ਦਾ ਹਾਰ ਪਾਇਆ ਗਿਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਕਿਰਾਏ ਤੇ ਲਿਆਂਦਾ ਗਿਆ ਸੀ। ਪਰ ਕੁਝ ਨੌਜਵਾਨ ਇਸ ਸਾਢੇ 14 ਲੱਖ ਦੇ ਨੋਟਾਂ ਦੇ ਹਾਰ ਨੂੰ ਜਦੋਂ ਵਾਪਸ ਕਰਨ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਲੁਟੇਰਿਆਂ ਨੇ ਨੌਜਵਾਨਾਂ ਨੂੰ ਘੇਰਾ ਪਾ ਲਿਆ ਔਰ ਪਿਸਤੌਲ ਦੀ ਨੋਕ ਤੇ ਇਸ ਸਾਢੇ 14 ਲੱਖ ਦੇ ਨੋਟਾਂ ਦੇ ਹਾਰ ਨੂੰ ਲੈ ਕੇ ਰਫੂ ਚੱਕਰ ਹੋ ਗਏ। ਹਾਲਾਂਕਿ ਜਿਹੜੇ ਨੌਜਵਾਨ ਇਸ ਨੋਟਾਂ ਦੇ ਹਾਰ ਨੂੰ, ਲੱਖਾਂ ਦੇ ਨੋਟਾਂ ਦੇ ਹਾਰ ਨੂੰ ਵਾਪਸ ਕਰਨ ਜਾ ਰਹੇ ਸੀ, ਤਾਂ ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਹੈ। ਤਾਂ ਹੈਰਾਨੀ ਵਾਲੀ ਗੱਲ ਹੈ ਕਿ ਕਿਵੇਂ ਇਹ ਸਾਢੇ 14 ਲੱਖ ਰੁਪਏ ਦਾ ਨੋਟਾਂ ਦਾ ਜਿਹੜਾ ਹਾਰ ਹੈ, ਜਿਹੜੀ ਮਾਲਾ ਹੈ, ਉਹ ਲਾੜੇ ਦੇ ਗਲ ਦੇ ਵਿੱਚ ਪਾਈ ਗਈ ਸੀ। ਪਰ ਹੈਰਾਨੀ ਵਾਲੀ ਇਸ ਦੇ ਵਿੱਚ ਇਹ ਗੱਲ ਹੈ ਕਿ ਇਹ ਕਿਰਾਏ ਤੇ ਲਿਆਂਦੀ ਗਈ ਸੀ। ਔਰ ਦੇਖ ਸਕਦੇ ਹੋ ਬਕਾਇਦਾ ਵੀਡੀਓ ਵੀ ਕਿਸੇ ਵਿਅਕਤੀ ਵੱਲੋਂ ਬਣਾਈ ਗਈ ਹੈ ਔਰ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਵਿਆਹ ਸਮਾਗਮ ਦੇ ਵਿੱਚ ਰਿਸ਼ਤੇਦਾਰ ਵੀ ਪਹੁੰਚੇ ਹੋਏ ਨੇ, ਪਰਿਵਾਰਕ ਮੈਂਬਰ ਵੀ ਮੌਜੂਦ ਨੇ ਔਰ ਲਾੜੇ ਦੇ ਗਲ ਦੇ ਵਿੱਚ ਸਾਢੇ 14 ਲੱਖ ਦੇ ਨੋਟਾਂ ਦਾ ਜਿਹੜਾ ਹਾਰ ਹੈ ਉਹ ਪਾਇਆ ਗਿਆ। ਔਰ ਇਸ ਦਰਮਿਆਨ ਉਸਦੇ ਜਿਹੜੇ ਦੋਸਤ ਨੇ ਸੈਲਫੀਆਂ ਵੀ ਕਰਵਾ ਰਹੇ ਨੇ, ਤਸਵੀਰਾਂ ਵੀ ਕਰਵਾ ਰਹੇ ਨੇ ਔਰ ਜਿਹੜੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਬਕਾਇਦਾ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਵੀ ਕਰ ਰਹੇ ਹਾਂ। ਪਰ ਇਹ ਜਿਹੜਾ ਸਾਢੇ 14 ਲੱਖ ਦੇ ਨੋਟਾਂ ਦਾ ਹਾਰ ਹੈ, ਇਹ ਕਿਰਾਏ ਤੇ ਲਿਆਂਦਾ ਗਿਆ ਸੀ। ਹਾਲਾਂਕਿ ਇੱਕ ਪਾਸੇ ਤਾਂ ਚਰਚਾ ਬਹੁਤ ਹੋਈ ਇਸ ਵਿਆਹ ਸਮਾਗਮ ਦੀ ਕਿ ਜਿਹੜਾ ਲਾੜਾ ਹੈ ਉਸ ਦੇ ਗਲ ਦੇ ਵਿੱਚ ਸਾਢੇ 14 ਲੱਖ ਦੇ ਨੋਟਾਂ ਦਾ ਹਾਰ ਪਾਇਆ ਗਿਆ। ਕਾਫੀ ਇਹ ਚਰਚਾ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਇਹ ਨੌਜਵਾਨ ਰਿਹਾ।